Patiala ਹਲਕਾ ਕਨੌਰ ਦੇ ਪਿੰਡ ਲਾਛੜੂ ਕਲਾਂ ਦੇ ਵਿੱਚ ਮੌਜੂਦ ਆ, ਜਿੱਥੇ ਕੱਲ ਵੀ ਕਵਰੇਜ ਕਰਨ ਦੇ ਲਈ ਆਏ ਸੀ ਤਾਂ ਸੜਕਾਂ ਦੇ ਉੱਪਰ ਪਾਣੀ ਸੀ, ਲੇਕਿਨ ਇਸ ਵਕਤ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਪਿੰਡ ਨੇ ਲਾਛੜੂ ਕਲਾਂ ਹੋ ਗਿਆ, ਤਾਂ ਚਮਾਰੂ ਪਿੰਡ ਹੋ ਗਿਆ, ਕੌਮੀ ਕੌਮੀ ਖੁਰਦ ਹੋ ਗਿਆ, ਉਹਨਾਂ ਥਾਂ ਸਾਰਿਆਂ ਥਾਵਾਂ ਤੇ ਇਸ ਵਕਤ ਪਾਣੀ ਭਰ ਚੁੱਕਾ ਹੈਗਾ ਔਰ ਪਾਣੀ ਘੱਟੋ ਘੱਟ ਕਿਹਾ ਜਾ ਰਿਹਾ ਹੈ ਕਿ ਪੰਜ ਪੰਜ ਫੁੱਟ ਪਾਣੀ ਜਿਹੜਾ ਉਹ ਪਿੰਡਾਂ ਦੇ ਵਿੱਚ ਆ ਚੁੱਕਾ ਹੈ। ਤਾਂ ਇਸ ਵਕਤ ਇਹ ਤਸਵੀਰਾਂ ਦੇਖ ਪਾ ਰਹੇ ਹੋ, ਇਹ ਲਾਛੜੂ ਕਲਾਂ ਦਾ ਸਰਕਾਰੀ ਸਕੂਲ ਹੈ, ਤਾਂ ਉਸ ਦੇ ਬਾਹਰ ਦੀ ਇਹ ਤਸਵੀਰ ਜਿਹੜੀ ਹੈ ਉਹ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਵੇਂ ਪਾਣੀ ਜਿਹੜਾ ਉਹ ਸਕੂਲ ਦੇ ਅੰਦਰ ਵੀ ਖੜਾ ਔਰ ਬਾਹਰ ਕਿਸ ਤਰੀਕੇ ਨਾਲ ਖੜਾ। ਹਾਲਾਂਕਿ ਅੱਗੇ ਦੱਸਿਆ ਜਾ ਰਿਹਾ ਹੈ ਕਿ ਜਿੰਨਾ ਅੱਗੇ ਜਾਂਦੇ ਜਾਵਾਂਗੇ ਤਾਂ ਪਾਣੀ ਉਨਾ ਕੁ ਵੱਧਦਾ ਜਾਵੇਗਾ। ਔਰ ਉਸ ਵਕਤ ਇਹ ਤਸਵੀਰ ਹੈ ਜੋ ਤੁਸੀਂ ਵੇਖ ਪਾ ਰਹੇ ਹੋ ਕਿ ਇਸ ਵਕਤ ਕਿਸਾਨਾਂ ਦੀ ਜਿਹੜੀ ਫਸਲ ਹੈ ਉਹ ਇੱਕਦਮ ਇਸ ਪਾਣੀ ਦੀ ਚਪੇਟ ਦੇ ਹੇਠ ਆ ਚੁੱਕੀ ਹੈ ਔਰ ਕਾਫੀ ਵੱਡਾ ਨੁਕਸਾਨ ਜਿਹੜਾ ਉਹ ਇਸ ਵਕਤ ਮਾਲਵੇ ਦੇ ਇਸ ਇਹਨਾਂ ਪਿੰਡਾਂ ਦਾ ਹੋਇਆ, ਕਿਉਂਕਿ ਮਾਲਵੇ ਦੀ ਸ਼ੁਰੂਆਤ ਹੁਣ ਜੇਕਰ ਕਹਿ ਲਈਏ ਤਾਂ ਇਸ ਪਿੰਡ ਤੋਂ ਜਿਹੜੀ ਉਹ ਸ਼ੁਰੂ ਹੋਈ ਹੈ ਔਰ ਇਹ ਪਿੰਡ ਬਿਲਕੁਲ ਘੱਗਰ ਦੇ ਜਿਹੜੇ ਕਿਨਾਰੇ ਤੇ ਨੇ ਔਰ ਜਿੱਥੇ ਇਹ ਵੱਡੀ ਮਾਰ ਇਸ ਵਕਤ ਪਾਣੀ ਦੀ ਪਈ ਹੈ। ਕੱਲ ਹਾਲਾਂਕਿ ਇਸ ਦਾ ਲੈਵਲ ਜਿਹੜਾ ਉਹ ਬਹੁਤ ਡਾਊਨ ਸੀਗਾ, ਕੱਲ ਵੀ ਇਸ ਪਿੰਡ ਦੇ ਵਿੱਚ ਗਏ ਸੀ, ਟਰੈਕਟਰ ਦੇ ਉੱਪਰ ਜਾ ਕੇ ਪੂਰਾ ਪਿੰਡ ਵਿਖਾਉਣ ਦੀ ਕੋਸ਼ਿਸ਼ ਕੀਤੀ ਸੀ, ਘੱਗਰ ਵਿਖਾਉਣ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਹੁਣ ਤੁਸੀਂ ਇਹ ਤਸਵੀਰ ਦੇਖ ਸਕਦੇ ਹੋ ਕਿ ਬਦਲ ਚੁੱਕੀ ਹੈ ਇੱਕਦਮ। ਜਿਹੜਾ ਇਹ ਸਮੁੰਦਰ ਜਿਹੜਾ ਉਹ ਬਣ ਚੁੱਕਾ ਹੈ ਔਰ ਕੁਝ ਲੋਕ ਨੇ ਜਿਹੜੇ ਜਿਨ੍ਹਾਂ ਦੇ ਘਰ ਨੇ ਤਾਂ ਉਹ ਜ਼ਰੂਰ ਇਸ ਘਰਾਂ ਦੇ ਵਿੱਚ ਫਸ ਚੁੱਕੇ ਨੇ। ਬਾਈ, ਤੁਹਾਡਾ ਘਰ ਕਿੱਥੇ ਹੈਗਾ?
ਸਾਡਾ ਨਾਲ ਦਾ ਜੀ, ਸਕੂਲ ਦੇ ਨਾਲੇ ਬਸ ਸਾਡਾ ਡੇਰਾ ਜੀ, ਸੱਤ ਅੱਠ ਘਰ ਨੇ ਜੀ।
ਹੂੰ ਲਾਛੜੂ ਕਲਾਂ ਚ ਹੀ ਤੁਹਾਡਾ?
ਹਾਂ, ਲਾਛੜੂ ਕਲਾਂ ਜੀ।
ਤੇ ਕੀ ਹਾਲਾਤ ਨੇ ਉੱਥੇ?
ਹਾਲਾਤ ਬਹੁਤ ਮਾੜੇ ਆ ਜੀ, ਪਾਣੀ ਘਰਾਂ ਦੇ ਵਿੱਚ ਵੜ ਚੁੱਕਿਆ ਜੀ ਤਕਰੀਬਨ।
ਹੂੰ
ਸਮਾਨ, ਹਾਂਜੀ ਹਾਂਜੀ, ਕਣਕ ਸਮਾਨ ਜੀ ਕੁਛ ਕੱਢਿਆ ਜੀ, ਔਖਾ ਸੌਖਾ ਉੱਪਰ ਚੱਕਿਆ ਜੀ।
ਤੁਹਾਡੇ ਘਰਾਂ 'ਚ ਪਾਣੀ ਹੈਗਾ? ਸਮਾਨ ਸਮੂਨ ਕਿੱਥੇ ਰੱਖਿਆ ਫਿਰ? ਹੂੰ ਹੂੰ
ਕਣਕ ਕੁਣਕ ਆਪਣੇ ਖਾਣ ਨੂੰ ਦਾਣੇ ਕੱਢੇ ਆ ਜੀ, ਬਾਕੀ ਪਾਣੀ ਤਕਰੀਬਨ ਘਰ ਵਿੱਚ ਵੜ ਚੁੱਕਿਆ ਜੀ।
ਹੂੰ ਹੂੰ
ਯਾਨੀ ਕਿ ਕੱਲ੍ਹ ਸਵੇਰੇ ਚਾਰ ਵਜੇ ਤੋਂ ਪਾਣੀ ਵਧਣ ਲੱਗਿਆ ਜੀ, ਜਿਹੜਾ ਇਸ ਟਾਈਮ ਹੁਣ ਫੁੱਲ।
ਹੂੰ ਕੱਲ ਕੱਲ ਵੀ ਵੱਧ ਰਿਹਾ ਸੀ, ਕੱਲ ਮੈਂ ਜਾ ਕੇ ਆਇਆ ਸੀ ਅੱਗੇ ਤੇ ਟਰੈਕਟਰ ਤੇ ਜਾਇਆ ਜਾਣਾ ਬਹੁਤ ਸੌਖਾ ਸੀ, ਲੇਕਿਨ ਪਾਣੀ ਹਾਲਾਂਕਿ ਤੇਜ਼ੀ ਬੜੀ ਸੀ।
ਹਾਂਜੀ,
ਪ੍ਰਸ਼ਾਸਨ ਨੇ ਕਿਹਾ ਸੀ ਸ਼ਿਫਟ ਹੋ ਜਾਓ ਉੱਥੋਂ, ਹੋਰ ਕਿਸੇ ਥਾਂ ਤੇ ਉੱਪਰ ਚਲੇ ਜਾਓ, ਆਪਣੇ ਆਪਣੇ ਆਸਰੇ ਲੈ ਲਓ ਕਿਤੇ ਨਾ ਕਿਤੇ ਜੇ ਪਾਣੀ ਆ ਸਕਦਾ। ਫਿਰ ਹੋਏ ਕਿਉਂ ਨਹੀਂ ਸ਼ਿਫਟ ਸਾਰੇ?
ਸ਼ਿਫਟ ਤਾਂ ਐ ਜੀ, ਹੁਣ ਡੰਗਰ ਬੱਛਾ ਇੰਨਾ ਸਮਾਨ ਕਿੱਥੇ ਛੱਡ ਕੇ ਜੀ, ਸਾਰਾ ਕੁਛ ਇੱਥੇ ਪਿਆ ਜੀ।
ਤੇ ਪ੍ਰਸ਼ਾਸਨ ਕਹਿੰਦਾ ਅਸੀਂ ਸ਼ੈਲਟਰ ਬਣਾਏ ਹੋਏ ਨੇ, ਉੱਥੇ ਆਓ ਰਹੋ।
ਕਿਤੇ ਕੁਛ ਨਹੀਂ ਬਣਿਆ ਜੀ, ਕੋਈ ਨਹੀਂ ਆਇਆ ਸਾਡੇ ਉਰੇ ਤਾਂ, ਕੋਈ ਕਹਿਣ ਨਹੀਂ ਆਇਆ ਜੀ। ਜਿਹੜੇ ਆਉਂਦੇ ਦੇ ਬਾਅਦ ਲੰਘ ਕੇ ਆਪਣਾ ਇੱਕ ਦੋ ਜਿਹੜੇ ਆਪਣਾ ਲੰਘ ਗਏ ਜੀ।
ਹੁਣ ਕੋਈ ਪ੍ਰਸ਼ਾਸਨਿਕ ਹੈ ਅਧਿਕਾਰੀ ਅੰਦਰ, ਕੋਈ ਰੈਸਕਿਊ ਆਪਰੇਸ਼ਨ ਵਗੈਰਾ ਕੁਝ?
ਕੋਈ ਨਹੀਂ ਸਾਡੇ ਕੋਲ ਕੋਈ ਨਹੀਂ ਆਇਆ ਜੀ।
ਸਿਹਤ ਠੀਕ ਹੈ ਪਿੰਡਾਂ ਵਾਲਿਆਂ ਦੀ, ਸਾਰੇ ਠੀਕ ਠਾਕ ਨੇ?
ਹਾਂ, ਹਾਲੇ ਤਾਂ ਠੀਕ ਹੈ ਫਿਲਹਾਲ, ਬਾਕੀ ਹਾਲੇ ਉਹ ਚਮਾਰੂ ਪਿੰਡ ਦਾ ਜੀ।
ਹਾਂ, ਕਹਿੰਦੇ ਸੱਪ ਸੁੱਪ ਹੀ ਲੜ ਗਿਆ ਸੀ ਕਿਸੇ ਨੂੰ, ਮੁੰਡੇ ਕਹਿ ਰਹੇ ਸੀ ਬਾਹਰ।
ਹਾਂ, ਸਵੇਰੇ ਰੈਸਕਿਊ ਕਰਿਆ ਜੀ ਮੁੰਡਾ ਲੈ ਕੇ ਕਿਸ਼ਤੀ 'ਚ ਕੱਢ ਕੇ ਜੀ।
ਹਾਂ, ਪਾਣੀ 'ਚ ਰੁੜ ਕੇ ਆ ਗਿਆ ਸੀ?
ਹਾਂ, ਨਾ ਨਾ, ਉਹ ਆਪਣੀ ਕਿਸ਼ਤੀਆਂ ਫੌਜੀ ਆਰਮੀ।
ਨਹੀਂ, ਸੱਪ ਵਗੈਰਾ ਤਾਂ ਲੜਿਆ ਤਾਂ ਪਾਣੀ 'ਚ ਰਿੜ ਕੇ ਆ ਗਿਆ ਸੀ।
ਹਾਂ, ਪਾਣੀ 'ਚ ਹੀ ਲੜਿਆ ਜੀ ਉਹਦੇ।
ਇੱਥੇ ਕੀ ਹਾਲ ਹੈ ਅੱਗੇ ਪਿੰਡ ਦੇ ਵਿੱਚ?
ਇੱਥੇ ਅੱਗੇ ਪਿੰਡ ਡੁੱਬਿਆ ਵਾ, ਅੱਗੇ ਪਿੰਡ ਲਾ ਲਓ ਤਿੰਨ ਤਿੰਨ ਫੁੱਟ ਪਾਣੀ ਹੈ ਜੀ।
ਦੋਸਤ ਯਾਰ ਹੋਣਗੇ ਤੁਹਾਡੇ? ਹੂੰ
ਜਿਹੜੇ ਤਾਂ ਘਰ ਉੱਚੇ ਹੈ ਕਿਸੇ ਦਾ, ਚਲੋ ਉੱਥੇ ਤਾਂ ਬਚਾਓ ਹੈ। ਮਤਲਬ ਜਿੱਥੇ ਨੀ ਉਹ ਹੈ, ਜਿਹੜੇ ਨੀਵੇਂ ਘਰ ਹੈ ਕਿਸੇ ਦੇ, ਉਹ ਡੁੱਬ ਗਏ। ਸੜਕਾਂ ਤੇ ਪਾਣੀ ਤਿੰਨ ਤਿੰਨ ਫੁੱਟ ਹੈਗਾ ਜੀ ਚਮਾਰੂ ਪਿੰਡ 'ਚ।
ਅੱਗੇ ਇੱਧਰ ਉਂਸਰ ਹੈ, ਕਈ ਪਿੰਡਾਂ, ਸਾਰੇ ਪਿੰਡਾਂ 'ਚ ਪਾਣੀ ਫਿਰ ਰਿਹਾ ਜੀ।
ਸਾਰੇ ਪਿੰਡ ਇਸ ਵਕਤ ਡੁੱਬ ਚੁੱਕੇ ਨੇ।
ਹਾਂਜੀ, ਮਤਲਬ ਇਸ ਸਾਈਡ ਵਾਲੇ ਜਿਹੜੇ ਘੱਗਰ ਤੋਂ ਡੁੱਬੇ ਆ, ਪਰਲੀ ਸਾਈਡ ਬੰਦਾ ਹੈਗਾ ਰਾਮਪੁਰ ਸਾਈਡ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਗਏ ਨੇ ਉੱਥੇ? ਉੱਥੇ ਤੱਕ ਗਏ?
ਨਹੀਂ, ਉੱਥੇ ਰਾਤ ਮੇਰੇ ਨਾਨਕੇ ਆ ਜੀ ਰਾਮਪੁਰ ਪਿੰਡ, ਫੋਨ ਕਰਿਆ ਸੀਗਾ ਮੈਂ, ਉਹ ਕਹਿੰਦੇ ਵੀ ਕੱਲ ਸਵੇਰ ਦੇ ਮਤਲਬ ਸਾਰੀ ਰਾਤ ਹੋ ਗਈ ਬੰਦੇ ਤੇ ਪਿੰਡਾਂ ਦੇ ਲੋਕ ਹੀ ਮਿੱਟੀਆਂ ਲਾ ਰਹੇ ਆ ਥੱਲੇ ਭਰ ਭੁਰ ਕੇ, ਵੀ ਸਰਕਾਰੀ ਦਾ ਕੋਈ ਬੰਦਾ ਪਹੁੰਚਿਆ ਨਹੀਂ।
ਪ੍ਰਸ਼ਾਸਨ ਕੋਈ ਨਹੀਂ ਗਿਆ?
ਨਹੀਂ, ਉਹ ਕਹਿ ਰਹੇ ਕੋਈ
ਲੰਗਰ ਜੇ ਦੇਣ ਗਏ ਸੀ, ਕੋਈ ਪ੍ਰਸ਼ਾਸਨ ਨਜ਼ਰ ਆਇਆ ਉੱਥੇ?
ਉੱਥੇ। ਹਾਂਜੀ, ਉੱਥੇ ਹੈਗੇ ਸੀਗੇ, ਆਰਮੀ ਵੀ ਖੜੀ ਸੀਗੀ।
ਕੋਈ ਪ੍ਰਸ਼ਾਸਨ ਨੂੰ ਤਿੰਨ ਚਾਰ ਪਿੰਡ ਡੁੱਬੇ ਪਏ, ਕੋਈ ਉੱਥਾ ਕੋਈ ਉਹਨਾਂ ਕਾ ਕੋਈ ਬਾਲੀ ਵਾਰਸ ਨਹੀਂ, ਡੰਗਰ ਕਾ ਕੋਈ ਬਾਲੀ ਵਾਰਸ ਨਹੀਂ। ਕੋਈ ਪਿੱਛਾ ਬੰਦੇ ਗਏ, ਸੱਪ ਲੜ ਗਿਆ ਤਾ ਜੀ। ਚਾਰ ਘੰਟੇ ਬਾਅਦ ਉਹ ਵੀ ਆਪਣੇ ਬੰਦੇ ਗਏ ਗਏ ਲੋ ਕੱਢ ਕੇ ਲੈ ਕੇ ਆਏ। ਅੱਧ ਘੰਟੇ ਸੱਪ ਲੜ ਗਿਆ ਤਾ ਜੀ।
ਸੱਪ ਲੜ ਗਿਆ ਸੀਗਾ ਉੱਥੇ? ਕੌਣ ਗਏ ਸੀਗੇ? ਆਰਮੀ ਵਾਲੇ ਗਏ ਕਿ ਕੌਣ ਗਏ?
ਆਰਮੀ ਵਾਲੇ ਗਏ ਸੀਗੇ ਜੀ।
ਹਾਂ,
ਕੋਈ ਉਰਾ ਕੋਈ ਐ ਨਹੀਂ ਹੈਗਾ ਵੀ ਸਰਕਾਰੀ ਬੰਦਾ ਆ।
ਕੋਈ ਕਿਸ਼ਤੀ ਵਗੈਰਾ ਚੱਲ ਰਹੀ ਹੋਵੇ ਅੰਦਰ?
ਨਹੀਂ ਨਹੀਂ, ਕੋਈ ਨਹੀਂ ਚੱਲ ਰਹੀ ਜੀ। ਉਹ ਵੀ ਆਰਮੀ ਵਾਲੇ ਲੈ ਕੇ ਆਏ ਜੀ। ਪਿੰਡ ਕੇ ਬੰਦੇ ਗੈਲ ਗਏ ਜੀ।
ਕਿੰਨੀ ਆਬਾਦੀ ਹੋਏਗੀ ਬਈ ਇਹਨਾਂ ਪਿੰਡਾਂ ਦੇ ਵਿੱਚ, ਕਿੰਨੀ ਕਿੰਨੀ ਆਬਾਦੀ?
ਕਾਫੀ ਆਬਾਦੀ ਹੈ ਜੀ, ਬਹੁਤ ਆਬਾਦੀ ਹੈ ਜੀ, ਬਹੁਤ ਵੋਟ ਹੈ ਜੀ। ਬੜੇ ਪਿੰਡਾਂ ਕੋਈ ਛੋਟਾ ਪਿੰਡ ਨਹੀਂ ਹੈ।
ਤਾਂ ਬਿਲਕੁਲ ਦੇਖੋ, ਇਸ ਪਾਸੇ, ਇਸ ਪਿੰਡ ਵਾਲੇ ਪਾਸੇ ਧਿਆਨ ਦੇਣ ਦੀ ਲੋੜ ਜ਼ਰੂਰ ਹੈ ਔਰ ਇਹ ਕਿਹਾ ਜਾ ਰਿਹਾ ਹੈ ਕਿ ਇੱਥੇ ਤੱਕ ਪ੍ਰਸ਼ਾਸਨ ਨਹੀਂ ਪਹੁੰਚਿਆ। ਹਾਲਾਂਕਿ ਅੱਗੇ ਸਥਿਤੀ ਹੋਰ ਗੰਭੀਰ ਦੱਸੀ ਜਾ ਰਹੀ ਹੈ ਕਿ ਅੱਗੇ ਹੋਰ ਪਾਣੀ ਜਿਹੜਾ ਉਹ ਭਰਿਆ ਹੋਇਆ, ਜਿਸ ਕਰਕੇ ਮੁਸ਼ਕਲਾਂ ਜ਼ਰੂਰ ਵੱਧ ਰਹੀਆਂ ਨੇ ਇਹਨਾਂ ਪਿੰਡ ਵਾਲਿਆਂ ਦੀ, ਕਿਉਂਕਿ ਇੱਥੇ ਟਰੈਕਟਰ ਤੱਕ ਵੀ ਜਿਹੜਾ ਉਹ ਨਹੀਂ ਹੋ ਰਿਹਾ। ਹਾਲੇ ਤੱਕ ਕੋਈ ਟਰੈਕਟਰ, ਕੋਈ ਟਰਾਲੀ ਜਿਹੜੀ ਹੈ ਇਸ ਪਿੰਡ ਦੇ ਵਿੱਚ ਦਾਖਲ ਨਹੀਂ ਹੋਈ, ਨਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ। ਹਾਲਾਂਕਿ ਮਾਤਾ ਜੀ ਸਾਡੇ ਨਾਲ ਮੌਜੂਦ ਨੇ। ਮਾਤਾ ਜੀ, ਤੁਹਾਡਾ ਕਿੱਥੇ ਘਰ ਹੈ?
ਆਹ ਸਾਡੀ ਉੱਥੇ ਆ, ਉਹਦੇ ਉੱਥੇ ਆ ਸਾਡਾ ਉਹ ਸਾਹਮਣਾ।
ਡੁੱਬ ਚੁੱਕਾ ਉਹ ਪੂਰਾ ਹੈ?
ਹਾਂਜੀ ਹਾਂਜੀ, ਹੈ ਡੁੱਬਿਆ ਹੋਇਆ ਪਰ।
ਪੂਰਾ ਡੁੱਬ ਚੁੱਕਾ ਉਹ? ਕਦੋਂ ਆਇਆ ਪਾਣੀ?
ਪਾਣੀ ਚਾਰ ਵਜੇ ਆਏ ਰਾਤ ਨੂੰ।
ਪਹਿਲਾਂ ਪ੍ਰਸ਼ਾਸਨ ਨੇ ਕਿਹਾ ਸੀ ਕਿ ਖਾਲੀ ਕਰ ਦਿਓ ਘਰ, ਫਿਰ ਖਾਲੀ ਕਿਉਂ ਨਹੀਂ ਕੀਤਾ ਤੁਸੀਂ?
ਸਾਡੇ ਅਰਿਆਂ ਜੀ ਨੂੰ ਤਾਂ ਅੱਟ ਪਾਣੀ ਆਂਦਾ, ਮੈਂ ਜੀ ਅੱਟ ਆ ਮੇਰਾ ਪਾਣੀ, ਸਾਨੂੰ ਇਹਦਾ ਪਤਾ ਲੱਗ ਪਾਣੀ ਜਾਂਦਾ ਆ ਮੇਰਾ।
ਹੂੰ
ਇਹ ਕੁੜੀ ਆ ਰਹੀ ਹੈ ਜੀ, ਆ ਜਾ ਖੁਸ਼ੀ।
ਕੌਣ ਕੌਣ ਰਹਿੰਦਾ ਘਰ ਦੇ ਵਿੱਚ ਤੁਹਾਡੇ?
ਦੋਨੇ ਰਹਿੰਦੀ ਹਮੇ ਮਾਮਾ ਧੀਆ, ਪਤੀ ਰਿਹਾ ਨਹੀਂ ਮੇਰਾ।
ਆਹ ਜੋ ਮਾਤਾ ਜੀ ਨੇ ਉਹ ਕਹਿ ਰਹੇ ਨੇ ਕਿ ਉਹ ਸਾਹਮਣੇ ਘਰ ਹੈ ਔਰ ਉਹ ਡੁੱਬ ਚੁੱਕਾ ਹੈ। ਨਰੇਗਾ ਦੇ ਵਰਕਰ ਨੇ, ਕੰਮ ਕਰਦੇ ਨੇ ਦਿਹਾੜੀ ਦੱਪੇ ਦਾ, ਤਾਂ ਇਸ ਵਕਤ ਇਹਨਾਂ ਦਾ ਘਰ ਜਿਹੜਾ ਉਹ ਡੁੱਬ ਚੁੱਕਾ ਹੈ। ਕਹਿੰਦੇ ਕਿ ਚਾਰ ਵਜੇ ਦੇ ਕਰੀਬ ਪਾਣੀ ਦਾਖਲ ਹੁੰਦਾ ਔਰ ਉਸ ਤੋਂ ਬਾਅਦ ਅਜਿਹਾ ਹਾਲਾਤ ਨੇ ਕਿ ਉੱਥੇ ਤੱਕ ਜਾਣਾ ਮੁਸ਼ਕਿਲ ਹੈ, ਉੱਥੇ ਤੱਕ ਪਹੁੰਚਣਾ ਮੁਸ਼ਕਿਲ ਹੈ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਨਪ੍ਰੀਤ ਸਿੰਘ, PTC news, patiala.